Moga प्रशासन को सर क्या लोगों के लिए एडवाइस है?
ਦੇਖੀਏ, ਸਭ ਤੋਂ ਪਹਿਲੇ ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੋਊਗੀ ਕਿ ਉਹ ਪੈਨਿਕ ਨਾ ਕਰਨ, ਸ਼ਾਂਤੀ ਬਣਾਏ ਰੱਖਣ। ਸਾਡੀ ਜੋ ਸਿਚੁਏਸ਼ਨ ਹੈ ਉਹ ਅੰਡਰ ਕੰਟਰੋਲ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਅ, ਜਿਵੇਂ ਕਿ ਕਾਫੀ ਮੇਰੇ ਨਾਲ ਲੋਕਾਂ ਦੇ ਵੀ ਮੈਨੂੰ ਫੋਨ ਆਏ, ਤੁਹਾਡੇ ਨਾਲ ਵੀ ਮੇਰੀ ਪ੍ਰੈਸ ਦੇ ਬੰਦਿਆਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਵੀ ਆ ਇਸ ਬਾਰੇ ਲੋਕਾਂ ਦੇ ਮਨ ਦੇ ਵਿੱਚ ਕੋਈ ਪੈਨਿਕ ਹੋ ਰਿਹਾ ਹੈਗਾ ਵੀ ਕੋਈ ਪੈਟਰੋਲ ਦੀ ਗੱਲ ਕਰ ਰਿਹਾ ਹੈਗਾ, ਕੋਈ ਕੰਜ਼ਿਊਮਰ ਜੋ ਸਪਲਾਈਜ਼ ਹੁੰਦੀਆਂ ਨੇ ਉਹਨੂੰ ਲੈ ਕੇ ਲੋਕ ਉਹਨਾਂ ਦੀ ਹੋਰਡਿੰਗ ਕਰ ਰਹੇ ਨੇ। ਇਸ ਬਾਰੇ ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਦੱਸਿਆ ਗਿਆ ਹੈਗਾ ਜੋ ਵਾਈਡਰ ਸਕੇਲ ਤੇ ਤਾਂ ਹੈ ਨਹੀਂ, ਬਟ ਮੈਂ ਫਿਰ ਵੀ ਉਸ ਨੂੰ ਅ, ਅ, ਦੱਸਣਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਸਿਚੁਏਸ਼ਨ ਜ਼ਿਲ੍ਹਾ ਮੋਗਾ ਦੇ ਵਿੱਚ ਨਹੀਂ ਹੈਗੀ ਹੈ। ਹਰ ਤਰੀਕੇ ਦੀ ਕੰਜ਼ਿਊਮਰ ਸਪਲਾਈਜ਼, ਫੂਡ ਗ੍ਰੇਨਸ, ਹਰ ਤਰੀਕੇ ਦੇ ਕੋਈ ਵੀ ਜੋ ਆਈਟਮ ਅਵੇਲੇਬਲ ਹੁੰਦੀ ਹੈ ਰੋਜ਼ਮਰਰਾ ਦੀ, ਹਰ ਚੀਜ਼ ਜ਼ਿਲ੍ਹਾ ਮੋਗਾ ਦੇ ਵਿੱਚ ਅਵੇਲੇਬਲ ਹੈ। ਉਸ ਤੋਂ ਇਲਾਵਾ ਪੈਟਰੋਲ, ਡੀਜ਼ਲ, ਗੈਸ ਵੀ ਅਵੇਲੇਬਲ ਹੈ। ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਇਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਅ, ਬੇਨਤੀ ਵੀ ਕਰਨਾ ਚਾਹਾਂਗਾ ਤੇ ਜੋ ਬੰਦੇ ਬਲੈਕ ਹੋ black marketing, hoarding, stock piling ਕਰ ਰਹੇ ਨੇ, ਉਹਨਾਂ ਨੂੰ ਵਾਰਨਿੰਗ ਵੀ ਦੇਣਾ ਚਾਹਾਂਗਾ ਕਿ ਉਹ ਇਸ ਦੇ ਵਿੱਚ ਨਾ ਫਸਣ। ਅਨਨੈਸੈਸਰੀ ਸਟਾਕ ਪਾਈਲਿੰਗ ਜੋ ਹੁੰਦੀ ਹੈ ਕਈ ਆਈਟਮਸ ਦੀ, ਉਹ ਠੀਕ ਗੱਲ ਨਹੀਂ ਹੈਗੀ। ਉਸ ਦੇ ਉਸ ਦੇ ਅਗੇਂਸਟ ਅਸੀਂ ਇੱਕ ਅ, ਜ਼ਿਲ੍ਹਾ ਪ੍ਰਸ਼ਾਸਨ ਮੋਗਾ ਵੱਲੋਂ ਇੱਕ ਅ, ਇੱਕ ਸੌ ਤਰੇਹਠ ਬੀਐਨਐਸਐਸ ਦਾ ਆਰਡਰ ਵੀ ਪਾਸ ਕੀਤਾ ਗਿਆ ਹੈਗਾ। ਅਸੀਂ ਇੱਕ ਐਸਮਾ ਦੇ ਅੰਦਰ ਵੀ ਆਰਡਰ ਪਾਸ ਕੀਤਾ ਹੈਗਾ। ਸਾਡੀ ਇੱਕ ਟੀਮ ਵੀ ਬਣਾਈ ਗਈ ਹੈਗੀ ਹੈ ਜਿਹਦੇ ਜਿਹਨੂੰ ਅਸੀਂ ਡੀਐਫਐਸਸੀ ਨੂੰ, ਡਿਸਟ੍ਰਿਕਟ ਮੰਡੀ ਆਫੀਸਰ ਨੂੰ, ਅ, ਸਾਡੇ ਏਸੀ ਸਟੇਟ ਟੈਕਸ ਨੂੰ ਵੀ ਲਾਇਆ ਹੈਗਾ ਉਹਦੇ ਅੰਦਰ। ਕਿਸੇ ਵੀ ਤਰ੍ਹਾਂ ਦੀ ਲੋਕਾਂ ਦੇ ਅੰਦਰ ਅਗਰ ਕੋਈ ਕੰਪਲੇਂਟ ਹੈ ਹੋਰਡਿੰਗ ਦੀ, ਬਲੈਕ ਮਾਰਕੀਟਿੰਗ ਦੀ, ਸਟਾਕ ਪਾਈਲਿੰਗ ਦੀ, ਉਹ ਸਾਰੇ ਉਹ- ਉਹਨਾਂ ਨੂੰ ਆਪਦੇ ਫੋਨ ਦੇ ਰਾਹੀਂ ਉਹਨਾਂ ਨੂੰ ਨੋਟ ਵੀ ਕਰਵਾ ਸਕਦੇ ਨੇ। ਇੰਪੋਰਟੈਂਟ ਇਹ ਹੈਗਾ ਕਿ ਪੈਟਰੋਲ ਡੀਜ਼ਲ ਦਾ ਅੱਜ ਮੇਰੇ ਨਾਲ ਗੱਲਬਾਤ ਵੀ ਹੋ ਰਹੀ ਸੀਗੀ ਵੀ ਅ, ਅ, ਕਿ ਲੋਕ ਜੋ ਹੈਗੇ ਨੇ ਵੱਧ ਭਰਾ ਰਹੇ ਨੇ। ਸਾਰਿਆਂ ਨੂੰ ਬੇਨਤੀ ਇਹ ਹੈਗੀ ਹੈ ਕਿ ਜੋ ਨਾਰਮਲ ਆਪਦਾ ਰੂਟੀਨ ਹੈ ਉਹਦੇ ਅਕੋਰਡਿੰਗ ਉਹ ਓਨਾ ਕੰਜ਼ਿਊਮ ਕਰਨ। ਕੋਈ ਆਪਦੇ ਅ, ਘਰਾਂ ਦੇ ਵਿੱਚ ਅਨਨੈਸੈਸਰੀ ਸਟਾਕ ਪਾਈਲਿੰਗ ਕਰਨ ਦੀ, ਕਿਉਂਕਿ ਇਹ ਫਲੇਮੇਬਲ ਆਈਟਮ ਹੈ, ਠੀਕ ਹੈ, ਉਹਨੂੰ ਅਨਨੈਸੈਸਰੀ ਕਰਨ ਦੀ ਲੋੜ ਨਹੀਂ ਹੈਗੀ ਹੈ। ਬਾਕੀ ਅ, ਜੇ ਜ਼ਿਲ੍ਹੇ ਮੋਗੇ ਦੀ ਆਪਾਂ ਜ਼ਿਲ੍ਹਾ ਮੋਗਾ ਦੀ ਆਪਾਂ ਪ੍ਰਿਪਰੇਸ਼ਨ ਦੀ ਗੱਲ ਚ- ਕਰੀਏ, ਜੋ ਇਹ ਆਪਾਂ ਸੰਭਾਵਿਤ ਕੋਈ ਅ, ਜਿ- ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਸੰਭਾਵਿਤ, ਉਸ ਦੀ ਗੱਲ ਕਰੀਏ ਤਾਂ ਅਸੀਂ ਰੈਡੀ ਹਾਂ। ਸਾਡੇ ਜੋ ਐਂਬੂਲੈਂਸਿਸ ਨੇ ਵਿਦ ਡਰਾਈਵਰ ਅਸੀਂ ਅ, ਸਾਡਾ ਅ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ। Similarly fire brigades with driver ਅਸੀਂ ਆਇਡੈਂਟੀਫਾਈ ਕਰ ਲਿਆ ਹੈਗਾ। ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈਗੀ ਹੈ ਕਿ ਉਹ ਆਪਦੇ ਜੋ ਫਾਇਰ ਹਾਈਡਰੈਂਟ ਜਿੱਥੋਂ ਭਰਦੇ ਨੇ ਪਾਣੀ ਨੂੰ ਜਾਂ ਰਿਜ਼ਰਵ ਜਿੱਥੋਂ ਭਰਦੇ ਨੇ ਪਾਣੀ ਨੂੰ, ਉਹਨਾਂ ਨੂੰ ਚਾਲੂ ਹਾਲਾਤ ਦੇ ਵਿੱਚ ਰੱਖਣ, ਸਾਡੀ ਐਂਬੂਲੈਂਸ ਮੌਕੇ ਤੇ ਪੁੱਜ ਸਕੇ। ਸਾਡੀ ਫਸਟ ਐਡ ਕਿਟਸ ਦੀ ਅਸੀਂ ਤਿਆਰੀ ਕਰਵਾ ਰਹੇ ਹੈਗੇ ਆ। ਮਤਲਬ ਪ੍ਰਿਪਰੇਸ਼ਨ ਵਾਈਜ਼ ਸਾਡੇ ਕੋਲ ਜਿੰਨਾ ਵੀ ਅਸੀਂ ਨਜਿੱਠਣ ਕਰ ਸਕਦੇ ਹਾਂ, ਉਹ ਠੀਕ ਹੈ। ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਕਿ ਲੋਕਾਂ ਨੂੰ ਇਹ ਮੈਸੇਜ ਦਿਓ ਕਿ ਉਹ ਲੋਕ ਪੈਨਿਕ ਨਾ ਕਰਨ, ਸ਼ਾਂਤੀ ਬਣਾਏ ਰੱਖਣ। ਪੂਰੀ ਪੰਜਾਬ ਸਰਕਾਰ ਸੀਐਮ ਸਾਹਿਬ ਦੀ ਅਗਵਾਈ ਹੇਠ ਉਹ ਉਹਨਾਂ ਦੇ ਨਾਲ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਚੁਏਸ਼ਨ ਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਤੇ ਪੂਰੀ ਪੰਜਾਬ ਸਰਕਾਰ ਅਲਰਟ ਮੋਡ ਤੇ ਕੰਮ ਕਰ ਰਹੀ ਹੈ।
ਸਰ, ਬਲੈਕ ਆਊਟ को लेकर क्या?
ਬਲੈਕ ਆਊਟ ਜੋ ਹੈ ਜੀ, ਉਹ ਇੱਕ ਇਸ ਤਰ੍ਹਾਂ ਦਾ ਮੇਜਰ ਹੈਗਾ ਜੋ ਸਾਨੂੰ ਐਮਰਜੈਂਸੀ ਦੇ ਵਿੱਚ ਲੈਣਾ ਪੈਂਦਾ ਹੈਗਾ। ਉਹਦੇ ਲਈ ਸਾਨੂੰ ਇਨਪੁਟ ਆਉਂਦਾ ਹੈਗਾ। ਕੱਲ੍ਹ ਤੁਸੀਂ ਸਾਰਿਆਂ ਨੂੰ ਪਤਾ ਹੈਗਾ, ਕਾਫੀ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਰਿਹਾ। ਜਿਸ ਤਰ੍ਹਾਂ ਦਾ ਇਨਪੁਟ ਸਾਡੇ security forces, army, air force ਵੱਲੋਂ ਸਾਨੂੰ ਆਉਂਦਾ ਹੈਗਾ, ਉਹਦੇ ਅਕੋਰਡਿੰਗ ਹੀ ਅਸੀਂ ਐਕਟ ਕਰਦੇ ਹਾਂ। ਅ, ਇਸ ਤੋਂ ਇਲਾਵਾ ਅ, ਜੇ ਸਾਡਾ ਜੇ ਆਪਾਂ ਗੱਲ ਕਰੀਏ ਫੋਰਸਿਸ ਦੀ, ਐਨਡੀਆਰਐਫ ਵੀ ਇੱਕ ਡਿਜ਼ਾਸਟਰ ਦੇ ਲਈ ਮੈਨੇਜਮੈਂਟ ਦੇ ਲਈ ਫੋਰਸ ਹੈ, ਉਹਦੇ ਨਾਲ ਵੀ ਸਾਡਾ ਟਾਈ ਅਪ ਹੋਇਆ ਹੋਇਆ ਹੈ and they are also a call away. ਜੇਕਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈਗੀ ਹੈ ਤਾਂ they will also immediately move ਤੇ ਉਹ ਆ ਵੀ ਜਾਣਗੇ ਇੱਥੇ।
ਸਰ, ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਬਲੈਕ ਆਊਟ ਹੁਣ ਕਰ ਰਹੇ ਹੋ?
ਅ, ਦੇਖੋ ਜੀ, ਬਲੈਕ ਆਊਟ ਜੋ ਹੈਗਾ ਉਹ ਜਨਰਲੀ ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਉਹਦਾ ਪ੍ਰਚਾਰ ਕਰ ਰਹੇ ਹੈਗੇ ਆ। ਏਅਰ ਸਾਇਰਨ ਵੀ ਅਸੀਂ ਹੁਣ ਲਵਾ ਰਹੇ ਹੈਗੇ ਆ ਤੇ ਉਹ ਅਸੀਂ ਜੋ ਵੀ ਐਸਓਪੀ ਸਾਨੂੰ ਰਿਸੀਵ ਹੋ ਰਹੀ ਹੈ, ਉਹਦੇ ਅਕੋਰਡਿੰਗ ਅਸੀਂ ਸਾਰੇ ਹੀ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਤੇ ਸਾਰਿਆਂ ਦੇ ਨਾਲ ਅਸੀਂ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰਾਂਗੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜੋ ਫੇਕ ਨਿਊਜ਼ ਹੈ, ਕਿਸੇ ਵੀ ਤਰ੍ਹਾਂ ਦੀ ਜੋ ਅ, ਮ- ਗਲਤ ਅ, ਜਿਹਨੂੰ ਆਪਾਂ ਕਹੀਏ ਨਿਊਜ਼ ਫੈਲ ਜਾਂਦੀ ਹੈਗੀ ਹੈ, ਅਫਵਾਹ ਫੈਲ ਜਾਂਦੀ ਹੈਗੀ ਹੈ, ਉਹ ਨਾ ਫੈਲੇ। ਅ, ਪੂਰਾ ਪ੍ਰਸ਼ਾਸਨ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਨੂੰ ਲੜੇਗਾ ਸ- ਤਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਦਾ ਦਾ ਫੈਲਾਅ ਨੂੰ ਰੋਕਿਆ ਜਾ ਸਕੇ।
ਸਰ, ਗੱਲ ਤੁਸੀਂ ਕੀਤੀ ਸੀ ਐਂਬੂਲੈਂਸ ਦੀ ਤੇ।
ਏਅਰ ਸਾਇਰਨ ਦਾ ਕੀ ਪ੍ਰੋਟੋਕੋਲ ਆ ਸਰ? ਏਅਰ ਸਾਇਰਨ ਦਾ ਕੀ ਪ੍ਰੋਟੋਕੋਲ ਆ ਸਰ? ਕਿੰਨੇ ਮਿੰਟ ਲਈ ਹੈ ਜਾਂ ਕਿੰਨੇ?
ਜੀ, ਇਹ ਵੀ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਦੇ ਹੈਗੇ ਆ। ਵੈਸੇ ਇੱਕ ਪ੍ਰੋਟੋਕਾਲ ਹੈਗਾ ਕਿ ਅਸੀਂ ਪੰਜ ਮਿੰਟਸ ਦਾ ਅਸੀਂ ਵਜਾਵਾਂਗੇ ਏਅਰ ਸਾਇਰਨ, ਤਾਂ ਕਿ ਜੋ ਰੈੱਡ ਅਲਰਟ ਹੈ ਉਹਨੂੰ ਅਸੀਂ ਨੋਟੀਫਾਈ ਕਰ ਸਕੀਏ। ਅ, ਜ਼ਿਲ੍ਹੇ ਦੇ ਵਿੱਚ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਅ, ਸਾਨੂੰ ਸਾਰਿਆਂ ਨੂੰ, ਜ਼ਿਲ੍ਹਿਆਂ ਨੂੰ ਏਅਰ ਸਾਇਰਨ ਦਿੱਤੇ ਜਾ ਰਹੇ ਨੇ। ਉਹਦਾ ਸਟੈਂਡਰਡ ਪ੍ਰੋਟੋਕਾਲ ਅਸੀਂ ਪਬਲਿਸ਼ ਵੀ ਕਰਵਾਵਾਂਗੇ।
सर, तो क्या प्रोटोकॉल है सर? पाँच मिनट अगर सायरन बजता है सर अगले दिन, तो उसे डेंजर सिचुएशन माना जाए सर?
जी, उसके अंदर हम लोग यही कह रहे हैं कि अ, जैसे अब अब ਜਦੋਂ ਅਸੀਂ ਹੁਣ ਆਪਾਂ ਡਿਸਕਸ ਕਰ ਰਹੇ ਹਾਂ, ਇੰਪੋਰਟੈਂਟ ਪੁਆਇੰਟ is ਕਿ ਅ, ਸਾਡੇ ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਕਹੀਏ ਕਿ ਸ਼ੈਲਟਰ ਦੇ ਪਲੇਸਿਸ ਜਾਂ ਲੋਕਾਂ ਨੂੰ ਇਕੱਠਾ ਕਰਨ ਦੇ ਪਲੇਸਿਸ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਨੇ, ਜੋ ਮੋਸਟਲੀ ਸਾਡੇ ਸਰਕਾਰੀ ਸਕੂਲ ਨੇ, ਜੋ ਵੀ ਨੀਅਰ ਬਾਈ ਸਰਕਾਰੀ ਸਕੂਲ ਹੈ, ਉਹਨੂੰ ਅਸੀਂ ਇਕੱਠ ਕਰਨ ਦਾ, ਇਕੱਠੇ ਹੋਣ ਦਾ in case of any situation arises ਤੇ ਸ਼ੈਲਟਰ ਦਾ ਉੱਥੇ ਅਸੀਂ ਪ੍ਰਬੰਧ ਕੀਤਾ ਹੈਗਾ, ਤਾਂ ਜੋ ਜਦੋਂ ਵੀ ਇਸ ਤਰ੍ਹਾਂ ਦੀ ਵਾਰਨਿੰਗ ਆਵੇ, ਜਦੋਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਜੇਕਰ ਵਾਪਰਦੀ ਹੈ, ਤਾਂ ਆਪਾਂ ਸਾਰੇ ਉੱਥੇ ਮੂਵ ਕਰੀਏ, ਉੱਥੇ ਆਪਾਂ ਆਪਦੇ ਆਪ ਨੂੰ ਇਸਟੈਬਲਿਸ਼ ਕਰੀਏ। ਤੇ ਜਦੋਂ ਆਪਾਂ ਮੂਵ ਕਰਨਾ ਹੈਗਾ, ਆਪਾਂ ਇੱਕ ਅਸੀਂ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਇੱਕ ਵੀਡੀਓ ਆਇਆ ਹੈਗਾ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਜੋ ਇੰਸਟਰਕਸ਼ਨ ਆਈ ਨੇ ਉਹ ਵੀ ਸ਼ੇਅਰ ਕਰ ਦਿੰਦੇ ਹਾਂ। ਵੀ ਅਸੀਂ ਪੈਨਿਕ ਨਹੀਂ ਕਰਨਾ, ਇੱਕ ਬੜੇ ਹੀ ਆਰਾਮ ਦੇ ਨਾਲ, ਇੱਕ ਦੂਸਰੇ ਦੇ ਨਾਲ, ਭਾਈਚਾਰੇ ਦੇ ਨਾਲ ਤੇ ਜਿਹਨੂੰ ਆਪਾਂ ਕਹੀਏ ਮਿਲ ਜੁਲ ਕੇ ਆਪਾਂ ਮੂਵ ਕਰਨਾ, ਕੋਈ ਧੱਕਾ ਮੁੱਕੀ ਨਾ ਹੋਵੇ, ਉਹਦੇ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ ਜੀ। ਤੇ ਸਾਰਿਆਂ ਨੂੰ ਇਹੀ ਬੇਨਤੀ ਰਹੂਗੀ ਆਮ ਲੋਕਾਂ ਨੂੰ ਕਿ ਉਹ ਸਰਕਾਰ ਦੀ ਹਦਾਇਤਾਂ ਦੀ ਪਾਲਣਾ ਕਰਨ ਤੇ ਜਿਸ ਜਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਤੁਹਾਨੂੰ ਗਾਈਡ ਕਰ ਰਿਹਾ ਹੈਗਾ, ਉਹਦੇ ਅਕੋਰਡਿੰਗ ਸਾਡਾ ਸਾਥ ਦੇਣ, ਤਾਂ ਜੋ ਜੋ ਅਨਪ੍ਰੈਸੀਡੈਂਟਡ ਸਿਚੁਏਸ਼ਨ ਹੈਗੀ ਹੈ, ਇਸ ਨੂੰ ਅਸੀਂ ਉਹਦੇ ਅਗੇਂਸਟ ਅਸੀਂ ਨਜਿੱਠ ਸਕੀਏ।
ਸਰ ਕਾਲਾ
सर, लोगों को ये कैसे पता लगेगा कि जो पैनिक सिचुएशन थी वो खत्म हो गई सर? उसके लिए सर कोई प्रोटोकॉल है सर?
उसके लिए भी सेम एयर सायरन दोबारा बजेगा जी, वन मिनट का।
वो वन मिनट।
ਸਰ ਕਾ- ਕਾਲਾ ਬਾਜ਼ਾਰੀ ਨੂੰ ਲੈ ਕੇ ਜੋ ਤੁਸੀਂ ਕੱਲ ਪ੍ਰੈਸ ਨੋਟ ਜਾਰੀ ਕੀਤਾ ਸੀਗਾ, ਉੱਥੇ ਹਟ ਕੇ ਜੇ ਅਸੀਂ ਅੱਜ ਵੀ ਦੋ ਤਿੰਨ ਜਣਿਆਂ ਨਾਲ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਤਾਂ ਕਈ ਜਿਹੜੇ ਅ, ਦੁਕਾਨਦਾਰ ਨੇ ਉਹ ਆਪਣੀ ਜਿਹੜੀਆਂ ਰੇਟ ਲਿਸਟ ਆ, ਉਹਦੇ ਨਾਲੋਂ ਜ਼ਿਆਦਾ ਦਸ ਵੀਹ ਰੁਪਏ ਜ਼ਿਆਦਾ ਜਿਹੜਾ ਚਾਰਜ ਕਰਨਾ ਹੁਣੇ ਤੋਂ ਸ਼ੁਰੂ ਕਰਤਾ ਉਹਨਾਂ ਨੇ।
ਜੀ।
ਉਹਨਾਂ ਲਈ ਸਰ ਕੀ?
ਉਹਨਾਂ ਲਈ ਵੀ ਸਟ੍ਰਿਕਟ ਮੈਸੇਜ ਹੈਗਾ। ਤੁਸੀਂ ਸਾਨੂੰ ਨਾਮ ਵੀ ਦੇ ਦਿਓ, ਜੇ ਤੁਸੀਂ ਸਾਰਿਆਂ ਸਾਹਮਣੇ ਦੱਸਣਾ ਚਾਹੁੰਦੇ ਹੋ, ਮੈਂ ਮੈਂ ਮੈਨੂੰ ਦੱਸ ਦਿਓ, ਬਟ ਅਦਰਵਾਈਜ਼ ਅਸੀਂ ਜੋ ਲਿਸਟ ਜਾਰੀ ਕੀਤੀ ਉਹਦੇ ਦਾ ਨੰਬਰ ਵੀ ਹੈਗਾ। ਕਿਸੇ ਵੀ ਤਰ੍ਹਾਂ ਦੀ ਬਲੈਕ ਮਾਰਕੀਟਿੰਗ ਅਲਾਊਡ ਨਹੀਂ ਹੈਗੀ ਹੈ। ਪਰਸੋਂ ਤੇ ਕੱਲ ਮੈਂ ਵੈਸੇ I don't know ਤੁਹਾਡੇ ਕੋਲ ਕਿ ਕਿੱਦਾਂ ਦੀ, ਮੈਂ ਪਰਸਨਲੀ ਚੈੱਕ ਕਰਵਾਇਆ ਹੈਗਾ ਮੇਰੇ ਸਟੇਟ ਟੈਕਸ ਆਫੀਸਰਸ ਤੋਂ, ਉਹਨਾਂ ਨੂੰ ਰੈਂਡਮਲੀ ਭੇਜਿਆ ਹੈਗਾ, ਮੈਨੂੰ ਕੋਈ ਕੰਪਲੇਂਟ ਨਹੀਂ ਆਈ। ਜੇਕਰ ਕਿਸੇ ਆਮ ਲੋਕਾਂ ਤੋਂ ਕੋਈ ਵੱਧ ਚਾਰਜ ਕਰਦਾ, ਉਹਦੀ ਸੂਚਨਾ ਜੋ ਸਾਡੇ ਜ਼ਿਲ੍ਹਾ ਕੰਟਰੋਲ ਰੂਮ, ਜਿਹਦੇ ਵਿੱਚ ਅਸੀਂ ਇਸ ਕੰਪੋਨੈਂਟ ਦੇ ਲਈ ਡੀਐਫਐਸਸੀ ਨੂੰ ਜ਼ਿੰਮੇਵਾਰ ਲਾਇਆ ਹੈਗਾ ਤੇ ਨਾਲ ਏਸੀ ਐਸਟੀ ਲੱਗੇ ਨੇ, ਉਹਨਾਂ ਨੂੰ ਫੋਨ ਦੇ ਰਾਹੀਂ ਇਨਫੋਰਮੇਸ਼ਨ ਦੇ ਸਕਦੇ ਨੇ।
ਸਰ, ਸੋਸ਼ਲ ਮੀਡੀਆ ਤੇ ਬੜੇ ਰਿਊਮਰਸ ਆ ਰਹੇ ਨੇ, ਇਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ ਹੈ?
ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਪਹਿਲੇ ਤਾਂ ਉਸ ਨੂੰ ਅੱਗੇ ਭੇਜਣ ਤੋਂ ਪਹਿਲਾਂ ਵੈਰੀਫਾਈ ਕਰ ਲੈਣ, ਕਿਉਂਕਿ ਕੱਲ ਵੀ ਕਾਫੀ ਵੀਡੀਓਜ਼ ਆ ਰਹੀਆਂ ਸੀਗੀਆਂ ਕਿ ਜਲੰਧਰ 'ਚ ਇਹ ਹੋ ਗਿਆ, ਇਦਾਂ ਦਾ ਹੋ ਗਿਆ, ਪਰ ਇਸ ਤਰੀਕੇ ਦੀ ਕੋਈ, ਜਦੋਂ ਅੱਜ ਤੁਸੀਂ ਪੀਬੀਆਈ ਦਾ ਵੀ ਨੋਟ ਆਇਆ ਹੈਗਾ, ਪ੍ਰੈਸ ਬਿਊਰੋ ਆਫ ਇੰਡੀਆ ਦਾ ਵੀ, ਉਹਨਾਂ ਨੇ ਕੱਲੇ ਕੱਲੇ ਵੀਡੀਓ ਦੀ ਦੱਸੀ ਹੈਗੀ ਕਦੋਂ ਦਾ ਵੀਡੀਓ ਹੈਗਾ, ਕਿੱਦਾਂ ਦਾ ਹੈਗਾ। ਸਭ ਤੋਂ ਇੰਪੋਰਟੈਂਟ ਇਹ ਹੈਗਾ ਕਿ ਅਸੀਂ ਜੋ ਫੇਕ ਨਿਊਜ਼ ਹੈ ਉਹਨੂੰ ਨਾ ਫੈਲਾਈਏ, ਕੋਈ ਵੀ ਵੀਡੀਓ ਨੂੰ, ਸਪੈਸ਼ਲੀ ਜੋ ਸਾਡੇ ਆਰਮਡ ਫੋਰਸਿਸ ਨੇ ਉਹਨਾਂ ਦੇ ਅਗੇਂਸਟ ਕੁਝ ਉਹ ਨਾ ਫੈਲਾਈਏ, ਉਹਨਾਂ ਦੀ ਮੂਵਮੈਂਟ ਨੂੰ ਨਾ ਕੈਪਚਰ ਕਰੀਏ, ਤਾਂ ਕਿ ਉਸ ਦਾ ਇੱਕ ਜੋ ਹੈਗੀ ਆ ਉਹਦੀ ਇੱਕ ਸੀਕ੍ਰੇਸੀ ਬਣੀ ਰਹੇ ਤੇ ਇਹੀ ਸਾਰਿਆਂ ਨੂੰ ਬੇਨਤੀ ਹੈਗੀ ਹੈ ਵੀ ਸੋਸ਼ਲ ਮੀਡੀਆ ਤੇ ਜੋ ਵੀ ਚੱਲ ਰਿਹਾ ਹੈਗਾ, ਉਹਨੂੰ ਵੈਰੀਫਾਈ ਕਰਨ। ਅ, ਸਾਡਾ ਅਫੀਸ਼ੀਅਲ ਹੈਂਡਲ ਵੀ ਹੈਗਾ, ਉਸ ਤੇ ਵੀ ਪੁੱਛ ਸਕਦੇ ਨੇ। ਸਾਡਾ ਕੰਟਰੋਲ ਰੂਮ ਵੀ ਹੈਗਾ, ਉੱਥੇ ਵੀ ਉਹ ਵੈਰੀਫਾਈ ਕਰ ਸਕਦੇ ਨੇ। ਬਾਕੀ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਅ, ਤੁਹਾਡੇ ਵੱਧ ਤੋਂ ਵੱਧ ਇਨਫੋਰਮੇਸ਼ਨ ਜੋ ਹੈ ਉਹ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਤੁਹਾਡੇ ਵਿੱਚ ਕਿਸੇ ਤਰ੍ਹਾਂ ਦਾ ਅ, ਆਮ ਲੋਕਾਂ ਦੇ ਵਿੱਚ ਪੈਨਿਕ ਨਾ ਕ੍ਰੀਏਟ ਹੋਵੇ।
ਸਰ, ਗੱਲ ਤੁਸੀਂ ਕੀਤੀ ਸੀ ਐਂਬੂਲੈਂਸ ਦੀ, ਜੇ ਗੱਲ ਕਰੀਏ ਹੈਲਥ ਦੇ ਨਾਲ ਜੁੜੀ ਹੋਈ ਤੇ ਹੈਲਥ ਡਿਪਾਰਟਮੈਂਟ ਵੱਲੋਂ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਕੀਤੇ ਜਾ ਚੁੱਕੇ ਇਸ ਟਾਈਮ ਕਾਫੀ?
ਜਿਵੇਂ ਜੀ ਸਾਡੇ ਅ, ਜੇਕਰ ਅਸੀਂ ਦੱਸੀਏ ਤਾਂ ਸਭ ਤੋਂ ਇੰਪੋਰਟੈਂਟ ਹੈਗਾ ਸਾਡਾ ਇਹਦੇ ਅੰਦਰ ਐਮਰਜੈਂਸੀ ਮੂਵਮੈਂਟ। ਜੇਕਰ ਮੰਨ ਲਓ ਕਿਸੇ ਵੀ ਤਰ੍ਹਾਂ ਕੋਈ ਮੌਕੇ ਤੇ ਕਿਸੇ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਤਾਂ ਮੌਕੇ ਤੇ ਅਸੀਂ ਆਪਦੀ ਐਂਬੂਲੈਂਸ ਫਾਇਰ ਬ੍ਰਿਗੇਡ ਨੂੰ ਭੇਜਣਾ ਹੈਗਾ, ਤਾਂ ਤਾਂ ਅਸੀਂ ਐਂਬੂਲੈਂਸ ਵਗੈਰਾ ਦੀ ਅਸੀਂ ਪ੍ਰੋਪਰ ਆਇਡੈਂਟੀਫਿਕੇਸ਼ਨ ਵਿਦ ਡਰਾਈਵਰ ਕਰ ਚੁੱਕੇ ਹੈਗੇ ਆ। ਉਸ ਤੋਂ ਇਲਾਵਾ ਫਸਟ ਏਡ ਕਿੱਟ ਵਗੈਰਾ ਜੋ ਵੀ ਲੋੜੀਂਦੀ ਹੈ, ਉਹ ਵੀ ਉਹਨਾਂ ਨੂੰ ਉਹਨਾਂ ਕੋਲ ਅਵੇਲੇਬਲ ਹੈਗੀ ਹੈ। ਤੇ ਉਸ ਤੋਂ ਇਲਾਵਾ ਬਾਕੀ ਜੋ ਹਸਪੀਟਲ ਦੇ ਅੰਦਰ ਜੋ ਸਾਡੇ ਪ੍ਰਬੰਧ ਹੁੰਦੇ ਨੇ, ਉਹ ਸਾਡੇ ਇੱਥੇ ਹੌਟਲਾਈਨ ਵੀ ਮਿਲੀ ਹੋਈ ਹੈਗੀ ਹੈ ਸਾਨੂੰ ਇੱਥੇ ਹਸਪੀਟਲ ਦੇ ਵਿੱਚ, ਜੋ ਸਾਡਾ ਡਿਸਟ੍ਰਿਕਟ ਹਸਪੀਟਲ ਹੈ, ਉੱਥੇ ਵੀ ਸਾਡੇ ਪ੍ਰਬੰਧ ਪੱਕੇ ਨੇ। ਤੇ ਸਿਮਿਲਰਲੀ ਜੋ ਸਾਡੇ ਸੀ ਐਚ ਸੀਜ਼ ਹੈਗੇ ਨੇ, ਉੱਥੇ ਵੀ ਸਾਡੇ ਪ੍ਰਬੰਧ ਠੀਕ ਨੇ। ਤੇ ਸਾਰਿਆਂ ਨੂੰ ਇਹੀ ਅਸ਼ੋਰ ਕਰਾਂਗੇ ਵੀ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੇ ਬਾਕੀ ਵੀ ਸਾਡੇ ਨਾਲ ਬਾਕੀ ਹਸਪੀਟਲ ਜੋ ਸ਼ਹਿਰ ਦੇ ਨੇ, ਉਹ ਵੀ ਸਾਡੇ ਨਾਲ ਅ, ਸਹਿਯੋਗ ਕਰ ਰਹੇ ਨੇ।
ਅਹ ਜ਼ਰੂਰਤ ਪੈਣ ਤੇ ਕੋਈ ਪ੍ਰਾਈਵੇਟ ਐਂਬੂਲੈਂਸਾਂ ਨਾਲ ਜਾਂ ਐਨਜੀਓ ਨਾਲ ਸੰਪਰਕ ਕੀਤਾ ਜਾਊਗਾ ਜੀ?
ਹਾਂਜੀ, ਅਸੀਂ ਸਾਰੇ ਪ੍ਰਾਈਵੇਟ ਐਂਬੂਲੈਂਸਾਂ ਨਾਲ ਕਰ ਲਿਆ ਹੈਗਾ। ਜੋ ਜੋ ਹਸਪੀਟਲ 'ਚ ਅਵੇਲੇਬਲ ਨੇ, ਉਹਨਾਂ ਨਾਲ ਸਾਡਾ ਰਾਬਤਾ ਹੋ ਗਿਆ ਵਿਦ ਡਰਾਈਵਰ। ਅਸੀਂ ਉਹਨਾਂ ਦੇ ਨੰਬਰ ਲੈ ਲਏ ਨੇ। ਉਹਨਾਂ ਵੱਲੋਂ ਵੀ ਇਹੀ ਅਸ਼ੋਰੈਂਸ ਦਿੱਤੀ ਗਈ ਹੈਗੀ ਹੈ ਕਿ ਉਹ ਲੋੜ ਪੈਣ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਖੜੇ ਨੇ ਤੇ ਸਾਡਾ ਪੂਰਨ ਤਰ੍ਹਾਂ ਸਹਿਯੋਗ ਕਰਨਗੇ, ਸਿਮਿਲਰਲੀ ਜਿੱਦਾਂ ਜਿੱਦਾਂ ਤੁਸੀਂ ਸਾਰੇ ਵੀ ਸਾਡਾ ਸਹਿਯੋਗ ਕਰ ਰਹੇ ਹੋ।
ਜਿਵੇਂ ਬਲੱਡ ਬੈਂਕ ਦੀ ਗੱਲ ਕਰੀਏ ਜੀ, ਕਾਫੀ ਸਟਾਕ ਘੱਟ ਹੈ ਇਸ ਟਾਈਮ ਜਿਹੜਾ ਮੋਗਾ ਦੇ ਰੈੱਡ ਕਰਾਸ 'ਚ, ਉਹਦੇ ਵਾਲੇ ਕੀ ਪ੍ਰਬੰਧ ਕੀਤੇ ਜਾ ਰਹੇ ਆਉਣ ਵਾਲੇ ਸਮੇਂ ਨੂੰ ਦੇਖਦੇ?
ਜੀ। ਉਹਦੇ- ਜੀ, ਉਹਦੇ ਲਈ ਵੀ ਇੱਕ ਅ, ਅਸੀਂ ਇੱਕ ਬਲੱਡ ਕੈਂਪ ਵੀ ਆਰਗੇਨਾਈਜ਼, ਬਲੱਡ ਡੋਨੇਸ਼ਨ ਕੈਂਪ ਵੀ ਆਰਗੇਨਾਈਜ਼ ਕਰਵਾਉਣ ਜਾ ਰਹੇ ਹੈਗੇ ਆ। ਤੇ ਅ, ਬਾਕੀ ਜੋ ਹੈਗੀ ਸਾਡਾ ਟਾਈ ਅਪ ਸਟੇਟ ਦੇ ਨਾਲ ਵੀ ਹੋਇਆ ਹੋਇਆ, ਅਸੀਂ we are at the comfortable position. ਇਸ ਨਾਲ ਦੀ ਨਾਲ ਸਾਡਾ ਜੋ ਫਰੀਦਕੋਟ ਵੀ ਹੈਗਾ ਸਾਡਾ ਟਰਸ਼ਰੀ ਕੇਅਰ, ਉੱਥੇ ਵੀ ਅਸੀਂ ਟਾਈ ਅਪ ਕੀਤਾ ਹੋਇਆ।
ਤੇ ਸਰ, ਤੁਸੀਂ ਕੀਤੀ ਅਫਵਾਹਾਂ ਦੀ ਗੱਲ।
एक्सरे जैसी सुविधा तक नहीं है इस समय इमरजेंसी में।
ਹਾਂਜੀ।
हॉस्पिटल में एक्सरे तक की सुविधा नहीं है, डिजिटल मशीन एक महीने से खराब है।
जी जी, उसके लिए भी आपका एक इशू है जो अ, हम लोगों ने एक पार्ट उसका मिसिंग है, तो वो हम मंगवा रहे हैं जी वो।